ਲਓ ਜੀ ਉਹ ਸੇਮ ਹੀ ਵਾਲੀਆ ਸਾਹਿਬ ਵਾਲਾ ਕੰਟੈਂਟ ਬਣਨ ਲੱਗਾ। ਉਦੋਂ ਉਹਨਾਂ ਘਰੇ ਨਿਕਲਿਆ ਸੀ ਉਹਨਾਂ ਦੇ ਵੀ ਅਸੀਂ ਕੱਢਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਨਿਕਲਿਆ। ਹੁਣ ਇੱਥੇ ਵੀ ਪਾਣੀ ਪੂਣੀ ਪਾ ਕੇ ਕੱਢਣ ਦੀ ਕੋਸ਼ਿਸ਼ ਕੀਤੀ ਪਰ ਇਹ ਨਹੀਂ ਨਿਕਲਦਾ। ਹੁਣ ਇਹਨੂੰ ਤੋੜ ਕੇ ਹੀ ਦੇਖਣਾ ਪੈਣਾ ਕਿਉਂਕਿ ਕੋਈ ਹੱਲ ਨਹੀਂ ਹੈ। ਆ ਰਿਹਾ।
ਉਹ ਪੀਤਾ।
ਤਾਂ ਗਿਆ ਤਾਂ ਲਗਾ। ਇੱਧਰ ਆ ਜਾਓ ਤੁਸੀਂ ਵੀ। ਮਰਿਆ। ਮਰ ਗਿਆ।
ਮਰ ਗਿਆ?
ਹਾਂ।
ਪਾਣੀ ਨਾਲ ਮਰ ਗਿਆ ਫਿਰ।
ਗਰਮ ਪਾਣੀ ਮਰ ਗਿਆ।
ਦੇਖ ਲੈਣੇ ਦੇਖ ਲੈਣੇ ਫਿਲਹਾਲ ਹਲੇ
ਮਰ ਗਿਆ ਮਰ ਗਿਆ। ਮਰ ਗਿਆ ਗਰਮ ਪਾਣੀ ਨਾਲ।
ਗਰਮ ਪਾਣੀ ਨਾਲ ਗਿਆ ਮਹਾਰਾਜ
ਆ ਵੇਖੋ ਕਿੱਡਾ ਸੱਪ ਹੈ ਇੱਧਰ। ਊ ਊ, ਊ।
ਪਹਿਲੇ ਗਰਮ ਪਾਣੀ ਮਰ ਗਿਆ।
ਪਾਣੀ ਨਾਲ ਮਰਿਆ ਇਹ।
ਨਹੀਂ ਨਹੀਂ ਦੇਖਦੇ ਹਾਂ। ਨਹੀਂ ਉਹਨੇ ਵੈਸੇ ਹੀ ਮੁੜਿਆ ਹੋਇਆ ਸੀ।
ਮੁੜ ਗਿਆ।
ਉਹ ਗਰਮ ਪਹਿਲੇ ਗਰਮ ਪਾਣੀ ਮਰ ਗਿਆ ਜੋ ਬਾਹਰ ਨਿਕਲਿਆ ਨਾ।
ਹੂੰ।
ਹਾਂ।
ਹੂੰ
ਤੁਸੀਂ ਵੀ ਪਾਏ ਆ ਨਾ ਮੇਰੇ ਤੋਂ ਪਹਿਲਾਂ
ਹਾਂ।
ਹਾਂ ਪਾਣੀ ਪਾਇਆ ਸੀ ਨਾ।
ਉਦੋਂ ਨਿਕਲਿਆ ਸੀ ਬਾਹਰ।
ਆ ਵੇਖੋ ਕਿੱਡਾ ਵੱਡਾ ਸੀੜ ਤੋੜਦੀ ਆ ਵੇਖੋ।
ਬਸ ਫਿਰ ਉਹ
ਸੀੜ ਤੋੜਤੀ ਆ ਉਹ ਵੇਖੋ।
ਸਰੀਰ ਫੋਟੋ ਸਰੀਰ।
ਕੱਟ ਦੋ ਅਹ ਮੈਂ ਇੱਥੇ ਰੈਸਕਿਊ ਕਰਨ ਆਏ ਸੀਗੇ ਆਪਾਂ ਪਿੰਡ ਦੇ ਵਿੱਚ NADALA ਹੈ ਤੇ ਇਹ ਹੈ ਚੱਕਰ ਐਂਡ ਕੀਲਬੈਕ ਸਨੇਕ ਠੀਕ ਹੈ ਜੀ। ਇਹ ਹਮੇਸ਼ਾ ਪਾਣੀ ਦੇ ਵਿੱਚ ਹੀ ਰਹਿਣ ਵਾਲਾ ਜਿਹਨੂੰ ਆਪਾਂ ਪੰਜਾਬੀ 'ਚ ਵਾਟਰ ਸਨੇਕ ਕਹਿ ਦਿੰਦੇ ਆ। ਤੁਸੀਂ ਵਿਊ ਥੋੜਾ ਜਿਹਾ ਦਿਖਾ ਦਿਓ ਵੀ ਹਦਾਇਤ ਯਾਨੀ ਕਿ ਸਭ ਬੱਚਿਆਂ ਨੂੰ ਸਭ ਤੋਂ ਸਿਆਣਿਆਂ ਨੂੰ ਸਭ ਤੋਂ ਜ਼ਿਆਦਾ ਇੱਕ ਇਨਫੋਰਮੇਸ਼ਨ ਹੈ ਵੱਡੀ ਇੱਕ ਖਤਰਾ ਬਹੁਤ ਸੀਗਾ ਟਲ ਗਿਆ। ਕਹਿਣ ਦਾ ਮਤਲਬ ਵੀ ਦੰਦੀ ਤਾਂ ਵੱਢਦਾ ਹੈ ਕਿਉਂਕਿ ਬੰਦੇ ਇਹ ਨਾਨ ਪੋਇਜ਼ਨ ਹੈ ਪਹਿਲੀ ਗੱਲ ਤਾਂ ਇਹ ਹੈ ਵੀ ਇਹ ਬੜਾ ਅਹ ਮਤਲਬ ਕਿ ਇਹਦਾ ਜ਼ਹਿਰ ਨਹੀਂ ਹੁੰਦਾ ਸਰ ਪਰ ਇਹਦਾ ਡਰ ਹੀ ਬਹੁਤ ਹੁੰਦਾ।
ਹੂੰ ਡਰ ਦੱਸਿਆ
ਬਾਈ ਚਾਂਸ ਤੁਸੀਂ ਬੈਠੇ ਹੋ ਬਾਈਟ ਕਰ ਦਿੰਦਾ ਨਾ 50% ਤੁਸੀਂ ਆਪਣੇ ਦਿਮਾਗ 'ਚ ਪੋਇਜ਼ਨ ਲੈ ਕੇ ਤੁਰਨਾ ਸੀਗਾ ਵੀ ਮੈਨੂੰ ਵੱਢ ਲਿਆ ਤੇ ਖਤਮ ਹੈ ਵੈਸੇ ਇਹ ਦੰਦੀ ਵੱਢਦਾ ਤੇ ਇਹ ਜ਼ਹਿਰ ਵਾਲਾ ਨਹੀਂ ਹੁੰਦਾ ਠੀਕ ਹੈ ਤੇ ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ ਕਿ ਆਪਣੇ ਬੱਚਿਆਂ ਨੂੰ ਜਾਂ ਖੁਦ ਜਾਣਾ ਫਲੈਸ਼ ਤੁਸੀਂ ਇੱਕ ਵਾਰੀ ਫਲੈਸ਼ ਨੂੰ ਬਟਨ ਉਹਦਾ ਅ, ਦੱਬ ਕੇ ਇੱਕ ਵਾਰੀ ਪਾਣੀ ਫਲੈਸ਼ ਆਊਟ ਕਰਨਾ ਜ਼ਰੂਰੀ ਹੈ।
ਬਿਲਕੁਲ। ਹੂੰ ਹੂੰ ਹੂੰ। ਛੱਡੋ।
ਬਾਅਦ ਚ ਬੈਠੋ। ਪਹਿਲਾਂ ਇੱਕ ਵਾਰੀ ਫਲੈਸ਼ ਆਊਟ ਕਰਨਾ ਜ਼ਰੂਰੀ ਹੈ ਦੇਖ ਕੇ। ਬਿਨਾਂ ਦੇਖੇ ਨਹੀਂ। ਅਗਲੀ ਇਨਫੋਰਮੇਸ਼ਨ ਮੈਂ ਇਹ ਪਾਉਂਗਾ ਜਦੋਂ ਅ, ਇਹ ਭਾਜੀ ਹੋਰਾਂ ਨੇ ਸ਼ਾਇਦ ਪਾਣੀ ਪਾਇਆ ਸੀ ਗਰਮ ਮੇਰੇ ਆਉਣ ਤੋਂ ਪਹਿਲਾਂ ਤੇ ਉਹ ਜ਼ਿਆਦਾ ਤੱਤਾ ਪਾਣੀ ਕਰਕੇ ਉਹ ਮੁੜਿਆ ਨਹੀਂ ਗਿਆ ਜਾਂ ਨਿਕਲਿਆ ਨਹੀਂ ਗਿਆ ਉਹਦੇ ਤੋਂ ਇਹਦੀ ਡੈਥ ਹੋ ਗਈ ਉੱਥੇ ਹੀ ਠੀਕ ਹੈ ਜੀ। ਹੁਣ ਬਾਈਕ ਤੇ ਰਸਤੇ 'ਚ ਹੁਣ ਥੋੜੀ ਦੇਰ ਕਿਤੇ ਨਾ ਕਿਤੇ ਜਾ ਕੇ ਤੁਹਾਨੂੰ ਰਿਲੀਜ਼ ਕਰਾਂਗੇ ਜਾਂ ਕਿਤੇ ਦੱਬਾਂਗੇ। ਫਿਲਹਾਲ ਇਹ 'ਚ ਪੋਇਜ਼ਨ ਨਹੀਂ ਹੁੰਦਾ ਪਰ ਫਿਰ ਵੀ ਡਰ ਸੱਪ ਦਾ ਨਾਮ ਤਾਂ ਡਰ ਹੈ ਨਾ। ਠੀਕ ਹੈ ਜੀ। ਤੁਸੀਂ ਹਲ- ਅ, ਹਦਾਇਤ ਹੈ ਤੁਹਾਨੂੰ ਬਾਈ ਚਾਂਸ ਅਗਰ ਕਿਤੇ ਬਾਈ- ਫਿਰ ਵੀ ਮਿਲਦਾ ਹੈ ਜਾਂ ਕਿਤੇ ਵੀ ਤੁਹਾਨੂੰ ਤੁਸੀਂ ਸਿੰਕ 'ਚ ਜਾਂ ਵਾਸ਼ ਬੇਸਿਨ 'ਚ ਜਾਂਦੇ ਹੋ ਪਾਣੀ ਫਲੈਸ਼ ਆਊਟ ਜ਼ਰੂਰੀ ਹੈ ਠੀਕ ਹੈ ਜੀ
ਬਿਲਕੁਲ।
ਠੀਕ ਹੈ।
Okay sir thank you.
okay.